ਨਹੀਂ ਆਵਾਜ਼ ਆਵੇ ਆ ਆ ਹੱਥ ਖੜੇ ਕਰਕੇ ਆਵੇ। ਛਤਰੀ ਦੇਖ ਕੇ ਮੁੜ ਗਿਆ, ਆਉਣ ਵਾਲਾ ਦਸ ਮਿੰਟ ਰਹਿ ਗਏ ਆ। ਇੱਕ ਵਾਰੀ ਫੇਰ ਆਵਾਜ਼ ਮਾਰਿਓ। ਨਾਲ ਪੁੱਤ ਵੀ ਕਹਿੰਦੇ ਹੁੰਦੇ ਹੋ, ਨਾਲ ਕੁਝ ਹੋਰ ਵੀ ਕਹਿੰਦੇ ਹੁੰਦੇ ਹੋ, ਉਨਾ ਚਿਰ ਗੱਲ ਨਹੀਂ ਬਣਨੀ। ਕੈਮਰੇ ਤੁਹਾਡੇ ਕੰਨੀ ਆ। ਆ ਆ ਆ ਆ। ਹਜੇ ਫੇਰ ਨਹੀਂ ਗੱਲ ਬਣੀ, ਪਹਿਲਾਂ ਇੱਕ ਪੰਜਾਬੀ ਵਾਲਾ ਜਕਾਰਾ ਛੱਡ ਦਈਏ। ਬੋਲੇ ਸੋ ਨਿਹਾਲ। ਰਗੜੇ ਮਾਰਦਾ ਹਜੇ।
ਜਿੱਥੇ ਜਿੱਥੇ ਬੈਠੇ ਆ, ਟਾਈਮ ਆ, ਉੱਥੇ ਸੌਖੇ ਹੋ ਕੇ ਸਮਾਨ ਲਓ, ਕੋਈ ਹੁੱਲੜਬਾਜ਼ੀ ਨਹੀਂ। ਸਾਰੇ ਭਰਾ ਕਰਿਓ। ਦੋ ਹੀ ਕਹਿਣੀਆਂ, ਅਸੀਂ ਸ਼ੌਂਕ ਵਾਲੇ ਬੰਦੇ ਆ ਜੀ, ਅਸੀਂ ਕੋਈ ਮਾੜਾ ਕੰਮ ਨਹੀਂ ਕਰਦੇ। ਸਰਕਾਰ ਸਾਡੇ ਵਾਸਤੇ ਐਕਟ ਬਣਾਵੇ, ਅਸੀਂ ਆਪਦਾ ਸ਼ੌਂਕ ਖੁੱਲ ਕੇ ਪੂਰਾ ਕਰੀਏ। ਇੱਕ ਜਿਹੜਾ ਜਾਂਦੇ ਆ ਸਾਰੇ ਇਕੱਠੇ, ਕਿਸੇ ਨੂੰ ਛੱਡ ਕੇ ਨਾ ਆਇਓ, ਸਾਰੇ ਆਪਦੇ ਨਾਲ ਦਿਆਂ ਦਾ ਖਿਆਲ ਰੱਖਿਓ, ਸਾਰਿਆਂ ਨੂੰ ਲੈ ਕੇ ਵੀ ਆਉਣਾ ਹੈਗਾ। ਦਸ ਮਿੰਟ ਲੇਟ ਹੋ ਜਾਏ, ਕੋਈ ਤੇਜ਼ੀ ਨਾ ਕਰਿਓ ਤੇ ਆਪਣੇ ਤੇ ਕਲੰਕ ਲੱਗ ਜੇ। ਠੀਕ ਹੈ ਜੀ। ਬਾਕੀ ਸਾਡਾ ਇੱਕ ਵਿਰਾਸਤੀ ਸ਼ੌਂਕ
ਹੌਲੀ ਆ ਨਾ ਮਾਰ, ਬਾਹਰ ਗਈ ਉਹ। ਪਟਾਕਾ ਪਾ ਬਾਬਾ। ਮਨੇ ਫੋਨ ਨਾ ਚਲੇ ਜਾਂਦਾ ਫੋਨ।
ਗੱਤੇ ਸਾਈਡ ਤੋਂ ਬਾਹਰ ਮੜੇ ਚੱਕ
ਪਤਾ ਹੀ ਨਹੀਂ, ਮੈਂ ਇੱਕਦਮ ਨੀਵਾ ਹੋ ਗਿਆ ਉਹ।
ਵਧੀਆ ਭਰੀ ਲੱਗੂਗੀ, ਪਤਾ ਲੱਗੂ ਮਾੜਾ ਮੋਟਾ।
ਸੋਨੀ।
ਕਿੰਨੀਆਂ ਗਰੁੱਪ ਜਵਾਦੀ ਗਰੁੱਪ।
ਮੈਂ ਫੌਜੀਆਂ ਡਿਸਕਸ ਕਰਦਾ।
ਆਹ ਸਟਾਕ ਆਪਾਂ ਉੱਥੇ ਹੀ ਪਹੁੰਚ ਪਹੁੰਚਦਾ ਕਰਨਾ ਕੱਲ ਨੂੰ ਹਸਨਪੁਰ। ਸੁੱਖਾ ਭੱਟੀਆਂ, ਫੌਜੀ ਰਾਊਵਾਲ, ਲਵਲੀ ਖਹਿਰਾ
ਤੇ ਬਾਕੀ ਸਾਰੇ ਨੌਜਵਾਨ।
ਇੰਦਰਜੀਤ ਇੰਦਰਜੀਤ ਖਹਿਰਾ, ਫੌਜੀ ਹੰਬੜਾ,
ਬਾਕੀ ਜਿਨ੍ਹਾਂ ਨੇ ਸੇਵਾ ਦਿੱਤੀ ਉਹ ਬੋਲਦੇ।
ਜੰਗੀ ਭੂੰਦੜੀ, ਬਾਕੀ ਜਿਨ੍ਹਾਂ ਨੇ ਸੇਵਾ ਦਿੱਤੀ, ਮੇਰੇ ਧੰਨਵਾਦ ਸਾਰੇ ਸੱਜਣਾ ਦਾ।